ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਸਾਰਿਆਂ ਦਾ ਸਵਾਗਤ ਮੇਰਾ ਨਾਮ ਡਾਕਟਰ આરએસ 바ਵਾ ਹੈ ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਸੰਸਥਾਪਕ ਵਾਈਸ ਚਾਂਸਲਰ ਫਾਊਂਡਰ ਵਾਈਸ ਚਾਂਸਲਰ ਔਰ ਕਰੰਟਲੀ ਮੈਂ ਐਡਵਾਈਜ਼ਰ ਟੂ ਚਾਂਸਲਰ ਹਾਂ ਤੋ ਅੱਜ ਅਸੀਂ ਮੋਗੇ 'ਚ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਸਾਡਾ ਜਿਹੜਾ ਦੋ ਮੁੱਖ ਉਦੇਸ਼ ਹੈ ਇੱਕ ਤਾਂ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਇੱਕ ਬਹੁਤ ਛੋਟੀ ਉਮਰ ਦੀ ਯੂਨੀਵਰਸਿਟੀ 13 ਸਾਲ ਪੁਰਾਣੀ ਔਰ 13 ਸਾਲਾਂ 'ਚ ਅਸੀਂ ਜੋ ਪ੍ਰਾਪਤੀਆਂ ਕੀਤੀਆਂ ਉਹਦੇ 'ਚ ਬਹੁਤ ਸਾਰੇ ਨਵੇਂ ਅ ਕਿਰਤੀਮਾਨ ਸਥਾਪਿਤ ਕੀਤੇ ਅਸੀਂ ਅ ਨਵੇਂ ਰਿਕਾਰਡ ਹੈ ਔਰ ਅਸੀਂ ਅੰਤਰਰਾਸ਼ਟਰੀ ਪੱਧਰ ਦੀ ਸਿੱਖਿਆ ਬੱਚਿਆਂ ਨੂੰ ਪ੍ਰਦਾਨ ਕਰਦੇ ਹਾਂ ਔਰ ਜਿੰਨੇ ਵੀ ਮਾਡਰਨ ਏਰੀਆਜ਼ ਹੈ ਸਾਰਿਆਂ ਦੇ ਵਿੱਚ ਅਸੀਂ ਸਿੱਖਿਆ ਦਿੰਦੇ ਹਾਂ ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਾਣਕਾਰੀ ਸਾਰੇ ਬੱਚਿਆਂ ਤੱਕ ਪਹੁੰਚੇ ਤਾਂ ਜੋ ਬੱਚੇ ਇੱਕ ਐਸੀ ਸੰਸਥਾ ਤੋਂ ਡਿਗਰੀ ਪ੍ਰਾਪਤ ਕਰ ਸਕਣ ਜਿਹਦੀ ਮਾਨਤਾ ਸਾਰੇ ਵਿਸ਼ਵ ਦੇ ਵਿੱਚ ਹੈ ਉਹਦਾ ਮੈਂ ਕਾਰਨ ਮੈਂ ਹੁਣੇ ਦੱਸਣ ਜਾ ਰਿਹਾ ਦੂਸਰਾ ਜਿਹੜਾ ਉਦੇਸ਼ ਹੈ ਉਹ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਮੰਨਣਾ ਹੈ ਕਿ ਜਿੰਨੀਆਂ ਵੀ ਸਾਡੀਆਂ ਪ੍ਰਾਪਤੀਆਂ ਉਹਦੇ ਵਿੱਚ ਵਿਦਿਆਰਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੇ ਕੋਲੇ ਭਾਰਤ ਦੇ 28 ਦੇ 28 ਰਾਜਾਂ ਦੇ ਬੱਚੇ ਹੈ ਅੱਠ ਦੀਆਂ ਅੱਠ ਕੇਂਦਰੀ ਪ੍ਰਸ਼ਾਸਿਤ ਪ੍ਰਦੇਸ਼ਾਂ ਦੇ ਬੱਚੇ ਹੈ ਔਰ 68 ਵਿਦੇਸ਼ਾਂ ਦੇ ਬੱਚੇ ਸਾਡੇ ਕੋਲੇ ਪੜ ਰਹੇ ਹੈ ਇਸ ਵੇਲੇ ਵੈਸੇ 80 ਦੇਸ਼ਾਂ ਦੇ ਬੱਚੇ ਪੜ ਚੁੱਕੇ ਸਾਡੇ ਕੋਲ ਤੋਂ ਜਿਹੜੇ ਬੱਚੇ ਹੈ ਬਹੁਤ ਸਾਰੇ ਸਾਡੇ ਦੇਸ਼ ਦੇ ਵਿੱਚ ਵੀ ਔਰ 12ਵੇਂ ਸਾਨੂੰ ਪਤਾ ਹੈ ਕਿ ਉਹ ਉਹਨਾਂ ਦੇ ਮਾਤਾ ਪਿਤਾ ਕਈ ਵਾਰੀ ਆਰਥਿਕ ਤੌਰ ਤੇ ਬਹੁਤੇ ਮਜ਼ਬੂਤ ਨਹੀਂ ਹੁੰਦੇ। ਤੋਂ ਇਸ ਕਰਕੇ ਕਈ ਬੱਚੇ ਵਾਂਝੇ ਰਹਿ ਜਾਂਦੇ ਆ ਉਚੇਰੀ ਸਿੱਖਿਆ ਤੋਂ। ਤੋਂ ਅਸੀਂ ਸਾਡੇ ਮਾਨਯੋਗ ਚਾਂਸਲਰ ਦਾਸ ਰਾਮ ਸਿੰਘ ਸੰਧੂ ਜੀ ਜਿਹੜੇ ਸਭਤੇ ਮੈਂਬਰ ਵੀ ਹੈ। ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜੀਆਂ ਸਿੱਖਿਆ ਸੰਸਥਾਵਾਂ ਹਨ ਉਹਨਾਂ ਦੀ ਸਮਾਜਿਕ ਜ਼ਿੰਮੇਵਾਰੀ ਵੀ ਹੈ, ਨੈਤਿਕ ਜ਼ਿੰਮੇਵਾਰੀ ਵੀ ਹੈ। ਡਿਗਰੀਆਂ ਦੇਣੀਆਂ ਇੱਕ ਗੱਲ ਹੈ ਪਰ ਨਾਲ ਸਾਨੂੰ ਆਪਣੀ ਸਮਾਜਿਕ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਇਸੇ ਸੰਦਰਭ ਵਿੱਚ ਅਸੀਂ ਪਿਛਲੇ ਸਾਲ 170 ਕਰੋੜ ਰੁਪਏ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ ਵਿੱਚ ਦਾਖਲਾ ਲੈਣ ਵਾਲੇ ਬੱਚਿਆਂ ਲਈ ਦਿੱਤੇ ਸੀ ਔਰ 30 ਕਰੋੜ ਦੇ ਸਕਾਲਰਸ਼ਿਪ ਜਿਹੜੀ ਅਸੀਂ ਨਵੀਂ ਚੰਡੀਗੜ੍ਹ ਯੂਨੀਵਰਸਿਟੀ ਖੁੱਲੀ ਹੈ ਉੱਤਰ ਪ੍ਰਦੇਸ਼ ਵਿੱਚ ਉਹਦੇ ਲਈ ਦਿੱਤੇ ਸੀ ਇਸ ਸਾਲ ਅਸੀਂ ਇਹ ਰਾਸ਼ੀ ਵਧਾ ਕੇ 200 ਕਰੋੜ ਕਰਤੀ ਹੈ 200 ਕਰੋੜ ਰੁਪਏ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਦੇਗੀ ਇਸ ਸਾਲ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ ਵਿੱਚ ਦਾਖਲਾ ਲੈਣ ਵਾਲੇ ਬੱਚਿਆਂ ਲਈ ਔਰ 50 ਕਰੋੜ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਉੱਤਰ ਪ੍ਰਦੇਸ਼ ਜਿਹੜੀ ਕਿ ਉਹ ਨਾਉ ਡਿਸਟ੍ਰਿਕਟ ਦੇ ਵਿੱਚ ਹੈ ਉਹਦੇ ਲਈ ਦੇएगी ਔਰ ਇਹ ਜਿਹੜੇ ਸਕਾਲਰਸ਼ਿਪ ਹੈ ਇਹਨੂੰ ਪ੍ਰਾਪਤ ਕਰਨ ਦੀ ਵਿਧੀ ਮੈਂ ਪਹਿਲਾਂ ਦੱਸਦਾ ਤੁਹਾਨੂੰ ਇਹ ਜਿਹੜੀ ਵਿਧੀ ਹੈ ਬੜੀ ਆਸਾਨ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਦੀ ਵੈਬਸਾਈਟ ਹੈ cuchd.in ਉਹਦੇ ਤੇ ਜਾ ਕੇ ਬੱਚੇ ਨੂੰ ਇੱਕ ਆਈਕਨ ਮਿਲੇਗਾ cucet ਚੰਡੀਗੜ੍ਹ ਯੂਨੀਵਰਸਿਟੀ ਕਾਮਨ ਐਂਟ੍ਰੈਂਸ ਟੈਸਟ ਉਹਦੇ ਤੇ ਬੱਚਾ ਜਾ ਕੇ ਕਲਿੱਕ ਕਰ ਸਕਦਾ ਹੈ ਆਪਣੇ ਆਪ ਨੂੰ ਰਜਿਸਟਰ ਕਰ ਸਕਦਾ ਹੈ ਇਹ ਜਿਹੜਾ ਟੈਸਟ ਹੈ ਸੀਯੂਸੀਈਟੀ ਜਿਹਦੇ ਜ਼ਰੀਏ ਅਸੀਂ ਸਭ ਤੋਂ ਜ਼ਿਆਦਾ ਸਕਾਲਰਸ਼ਿਪ ਦੇਣ ਜਾ ਰਹੇ ਹਾਂ 200 ਕਰੋੜ ਰੁਪਏ ਦੇ ਇਹ 31 ਮਈ ਤੱਕ ਸਾਈਟ ਖੁੱਲੀ ਰਹੇਗੀ ਪਹਿਲੀ ਫੇਜ਼ ਇਹਦੀ ਪਹਿਲੀ ਜਿਹੜੀ ਫੇਜ਼ ਹੈ ਉਹ ਪਹਿਲਾ ਚਰਨ ਇਹ 31 ਮਈ 2026 ਤੱਕ ਹੋਏਗਾ ਦੂਸਰਾ ਚਰਨ 1 ਜੂਨ ਤੋਂ 15 ਜੁਲਾਈ 2026 ਤੱਕ ਹੋਏਗਾ ਲੇਕਿਨ ਜਿਹੜੇ ਸਭ ਤੋਂ ਜ਼ਿਆਦਾ ਸਕਾਲਰਸ਼ਿਪ ਹੈ ਉਹ 31 ਮਈ ਤੱਕ ਮਿਲਣਗੇ। ਤੋਂ ਬੱਚੇ ਨੇ ਆਪਣੀ ਮਰਜ਼ੀ ਦਾ ਦਿਨ ਚੁਣਨਾ ਹੈ ਹੁਣ ਤੋਂ ਲੈ ਕੇ 31 ਮਈ ਤੱਕ ਜਦੋਂ ਬੱਚੇ ਦੀ ਤਿਆਰੀ ਹੋਵੇ ਉਹ ਆਪਣੀ ਮਰਜ਼ੀ ਦਾ ਦਿਨ ਚੁਣ ਸਕਦਾ ਹੈ ਆਪਣੀ ਮਰਜ਼ੀ ਦਾ ਸਮਾਂ ਚੁਣ ਸਕਦਾ ਹੈ ਮਾਰਨਿੰਗ ਜਾਂ ਈਵਨਿੰਗ ਸੈਸ਼ਨ ਉਸ ਤੋਂ ਇਲਾਵਾ ਬੱਚਾ ਆਪਣੇ ਘਰ ਬੈ ਕੇ ਕੈਮਰੇ ਵਾਲਾ ਲੈਪਟਾਪ ਮੈਂ ਰਿਪੀਟ ਕਰ ਦੇਣਾ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਉਹ ਅਗਰ ਉਸ ਕੋਲ ਹੈ ਤਾਂ ਬੱਚਾ ਆਪਣੇ ਘਰ ਬੈ ਕੇ ਸਾਡਾ ਟੈਸਟ ਦੇ ਸਕਦਾ ਕਿਤੇ ਜਾਣ ਦੀ ਲੋੜ ਨਹੀਂ ਹੈ ਉਹਨੂੰ ਕੈਮਰੇ ਵਾਲਾ ਲੈਪਟਾਪ ਇਸ ਲਈ ਚਾਹੀਦਾ ਕਿ ਅਸੀਂ ਉਹਦੀ ਮੋਨਿਟਰਿੰਗ ਕਰਦੇ ਹਾਂ ਪ੍ਰੋਕਟਰਿੰਗ ਕਹਿੰਦੇ ਉਹਨੂੰ ਸਾਡੇ ਕੋਲੇ AI ਬੇਸ ਸੌਫਟਵੇਅਰ ਹੈ ਅਗਰ ਕੋਈ ਬੱਚਾ ਨਕਲ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕਿਤੇ ਉਧਰ-ਉਧਰੋਂ ਸਮਗਰੀ ਦੇਖ ਕੇ ਪੇਪਰ ਦੇਣ ਦੀ ਕੋਸ਼ਿਸ਼ ਕਰੇਗਾ ਉਹਦਾ ਟੈਸਟ ਕੈਨਸਲ ਹੋ ਜਾਏਗਾ ਉਹਨੂੰ ਮੈਸੇਜ ਚਲਾ ਜਾਂਦਾ ਕਿ ਜੀ ਤੁਸੀਂ ਅਨਫੇਅਰ ਮੀਨ ਯੂਜ਼ ਕੀਤੇ ਅਨੁਚਿਤ ਸਾਧਨ ਤੁਹਾਡਾ ਟੈਸਟ ਕੈਨਸਲ ਹੋ ਗਿਆ ਅਗਰ ਟੈਸਟ ਕੰਪਲੀਟ ਹੋ ਜਾਂਦਾ ਤਾਂ ਬੱਚੇ ਨੂੰ ਉਹਦੇ ਅੰਕ ਦੱਸਤੇ ਜਾਣਗੇ 100 ਨੰਬਰ ਦਾ ਪੇਪਰ ਹੋਏਗਾ ਉਹਦੇ ਅੰਕ ਦੱਸਤੇ ਜਾਣਗੇ ਜਦੋਂ ਬੱਚੇ ਦੇ ਅੰਕ 90% ਤੋਂ ਉੱਤੇ ਹੋਣਗੇ ਯਾਨੀ 90.01 ਔਰ ਅਬਵ ਉਹਨੂੰ 100% ਦੀ ਸਕਾਲਰਸ਼ਿਪ ਦਿੱਤਾ ਜਾਊਗਾ ਜਿਉਂ-ਜਿਉਂ ਉਹਦੇ ਅੰਕ ਘਟ ਹੋਣਗੇ ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਊਗੀ 40% ਵਾਲੇ ਨੂੰ ਵੀ ਅਸੀਂ 10% ਦੀ ਸਕਾਲਰਸ਼ਿਪ ਦੇਾਂਗੇ ਜਿਹੜਾ ਸਾਡੇ ਟੈਸਟ ਵਿੱਚ 40% ਅੰਕ ਲਊਗਾ ਉਹਨੂੰ ਵੀ 10% ਦੀ ਸਕਾਲਰਸ਼ਿਪ ਮਿਲੂਗਾ ਇਸ ਸਕਾਲਰਸ਼ਿਪ ਦੀਆਂ ਕੁਝ ਵਿਸ਼ੇਸ਼ਤਾਵਾਂ ਜਿਹੜੀਆਂ ਮੈਂ ਤੁਹਾਨੂੰ ਦੱਸਣੀਆਂ ਚਾਹੁੰਦਾ ਆਮ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਵਿਸ਼ਵ ਵਿਦਾਲੇ ਜਿਹੜੇ ਯੂਨੀਵਰਸਿਟੀਆਂ ਉਹ ਵਿਗਿਆਪਨ ਦਿੰਦੀਆਂ ਕਿ ਜੀ ਅਪ ਟੂ 100% ਸਕਾਲਰਸ਼ਿਪ ਔਨ ਟਿਊਸ਼ਨ ਫੀ ਜਿਹੜੀ ਟਿਊਸ਼ਨ ਫੀ ਹੁੰਦੀ ਹੈ ਉਹ ਆਮ ਕਰਕੇ ਕੁੱਲ ਅਕੈਡੈਮਿਕ ਫੀਸ ਦਾ 40-50% ਦੀ ਹੁੰਦਾ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ ਜਿਹੜਾ ਸਕਾਲਰਸ਼ਿਪ ਹੈ ਇਹ ਪੂਰੇ ਦੀ ਪੂਰੀ ਅਕੈਡੈਮਿਕ ਫੀਸ ਤੇ ਹੈ ਇਹਦਾ ਮਤਲਬ ਇਹ ਹੈ ਕਿ ਜਿਸ ਬੱਚੇ ਨੂੰ 100% ਦੀ ਸਕਾਲਰਸ਼ਿਪ ਮਿਲੇਗਾ ਉਹਨੇ ਕੋਈ ਅਕੈਡੈਮਿਕ ਫੀਸ ਪੇ ਨਹੀਂ ਕਰਨੀ ਕੇਵਲ ਉਹ ਐਗਜ਼ਾਮੀਨੇਸ਼ਨ ਫੀ ਪੇ ਕਰੇਗਾ ਜਿਹੜੀ 2.25 ਹਜ਼ਾਰ ਰੁਪਏ ਸੈਮੈਸਟਰ ਦੀ ਹੁੰਦੀ ਹੈ ਜਾਂ ਟਰਾਂਸਪੋਰਟ ਫੀ ਜਾਂ ਹੌਸਟਲ ਫੀ ਅਗਰ ਉਹ ਹੌਸਟਲ ਲਏਗਾ ਤਾਂ ਦੂਸਰੀ ਗੱਲ ਆਮ ਕਰਕੇ ਜਿਹੜਾ ਇਸ ਸਕਾਲਰਸ਼ਿਪ ਦਿੱਤਾ ਜਾਂਦਾ ਹੈ ਇਹ ਇੱਕ ਸੈਮੈਸਟਰ ਲਈ ਜਾਂ ਇੱਕ ਸਾਲ ਲਈ ਦਿੱਤਾ ਜਾਂਦਾ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ ਜਿਹੜਾ ਸਕਾਲਰਸ਼ਿਪ ਹੈ ਇਹ ਪੂਰੇ ਦੀ ਪੂਰੀ ਡਿਗਰੀ ਲਈ ਹੋਏਗਾ ਜੇ ਇੰਜੀਨੀਅਰਿੰਗ ਦੀ ਡਿਗਰੀ ਕਰ ਰਿਹਾ ਹੈ ਬੱਚਾ ਤਾਂ ਉਹਨੂੰ 4 ਸਾਲ ਲਈ ਸਕਾਲਰਸ਼ਿਪ ਹੋਏਗਾ B.Sc ਕਰ ਰਿਹਾ ਹੈ 3 ਸਾਲ ਲਈ ਅਗਰ Law ਕਰ ਰਿਹਾ ਹੈ 5 ਸਾਲ ਲਈ ਅਗਰ MBA ਕਰ ਰਿਹਾ ਹੈ 2 ਸਾਲ ਲਈ ਵਗੈਰਾ ਵਗਰ ਬੱਚੇ ਤੇ ਸ਼ਰਤ ਤੇ ਹੋਏਗੀ ਕਿ ਉਹਨੂੰ 7.5 ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਵੇਗੀ ਕਿਸੇ ਵਿਸ਼ੇ ਚ ਉਹ ਫੇਲ ਨਹੀਂ ਹੋਣਾ ਚਾਹੀਦਾ ਬੱਚਾ ਇੱਕ ਵਾਰੀ ਵੀ ਔਰ ਉਹ ਕੋਈ ਅਨੁਸ਼ਾਸਨਹੀਨਤਾ ਦਾ ਕੰਮ ਨਹੀਂ ਕਰੇਗਾ ਲੈਕਚਰ ਸ਼ਾਰਟ ਹੋਣੇ ਜਾਂ ਲੜਾਈ ਝਗੜਾ ਕਰਨਾ ਜਾਂ ਹੋਰ ਇਹੋ ਜਿਹਾ ਕੰਮ ਜਿਹੜਾ ਬੱਚਾ ਇਹ ਸ਼ਰਤਾਂ ਪੂਰੀਆਂ ਕਰੇਗਾ ਉਹਨੂੰ ਪੂਰੇ ਦੀ ਪੂਰੀ ਡਿਗਰੀ ਲਈ ਸਕਾਲਰਸ਼ਿਪ ਦਿੱਤਾ ਜਾਏਗਾ ਇਦੇ ਚ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਾਂ ਕਿ ਅਗਰ 1 ਸਾਲ ਚ 200 ਕਰੋੜ ਰੁਪਏ ਦਾ ਸਕਾਲਰਸ਼ਿਪ ਹੈ ਅਗਰ ਪੂਰੀ ਡਿਗਰੀ ਦੀ ਗੱਲ ਕਰੀਏ ਤਾਂ 3 ਸਾਲਾਂ ਜਾਂ 4 ਸਾਲਾਂ ਚ 600 ਤੋਂ 800 ਕਰੋੜ ਰੁਪਏ ਦਾ ਸਕਾਲਰਸ਼ਿਪ ਹੋਣਗੇ ਤਾਂ ਇਹ ਜਿਹੜੀ ਰਾਸ਼ੀ ਹੈ ਇਹ ਹੋਣ ਹਰ ਬੱਚਿਆਂ ਨੂੰ ਇੱਕ ਕਿਸਮ ਦਾ ਪੁਰਸਕਾਰ ਹੈ ਇਸ ਟੈਸਟ ਦੀਆਂ ਟੈਸਟ ਦੀਆਂ ਵਿਸ਼ੇਸ਼ਤਾਵਾਂ ਪਹਿਲਾਂ ਮੈਂ ਸਕਾਲਰਸ਼ਿਪ ਦੀਆਂ ਵਿਸ਼ੇਸ਼ਤਾਵਾਂ ਦੱਸੀਆਂ ਟੈਸਟ ਦੀਆਂ ਵਿਸ਼ੇਸ਼ਤਾਵਾਂ ਇਹ ਹੈ ਕਿ ਇਹਦੇ ਚ ਪਲੱਸ 2 ਦੇ ਅੰਕ ਸ਼ਾਮਲ ਨਹੀਂ ਕੀਤੇ ਜਾਂਦੇ ਜੀਦਾ ਮਤਲਬ ਇਹ ਹੈ ਕਿ ਜਿਨ੍ਹਾਂ ਬੱਚਿਆਂ ਦੇ ਪਲੱਸ 2 ਦੇ ਅੰਕ ਬਹੁਤੇ ਵਧੀਆ ਨਹੀਂ ਵੀ ਆਏ ਉਹ ਵੀ ਇਹ ਟੈਸਟ ਦੇ ਸਕਦੇ ਆ ਤੇ ਹਲੇ ਵੀ ਸਕਾਲਰਸ਼ਿਪ ਪ੍ਰਾਪਤ ਕਰ ਸਕਦੇ ਸੋ ਇਟਸ ਅ ਸੈਕੰਡ ਗੋਲਡਨ ਚਾਂਸ ਨੰਬਰ 2 ਮਾਤਾ ਪਿਤਾ ਦੀ ਇਨਕਮ ਦੀ ਇਹਦੇ ਵਿੱਚ ਕੋਈ ਸ਼ਰਤ ਨਹੀਂ ਹੈ ਮਾਤਾ ਪਿਤਾ ਦੀ ਆਮਦਨ ਵੱਧ ਹੋਵੇ ਘੱਟ ਹੋਵੇ ਸਾਨੂੰ ਉਹਦੇ ਨਾਲ ਕੋਈ ਲੈਦੇ ਨਹੀਂ ਅਸੀਂ ਹੋਂਹਰ ਬੱਚਾ ਚੁਣ ਰਹੇ ਹਾਂ ਜਿਸ ਬੱਚੇ 'ਚ ਵੀ ਕਾਬਲੀਅਤ ਹੈ ਜਿਹੜਾ ਬੱਚਾ ਹੋਂਹਰ ਹੈ ਜਿਹੜਾ ਲਾਇਕ ਹੈ ਉਹਨੂੰ ਅਸੀਂ ਪੁਰਸਕਾਰ ਦੇ ਰਹੇ ਹਾਂ ਇਹ ਇਹ ਸਾਡਾ ਜਿਹੜੀ ਫਿਲਾਸਫੀ ਹੈ ਦੇ ਮਗਰ ਇਹ ਹੈ ਇਸ ਤੋਂ ਇਲਾਵਾ ਜਿਹੜੇ ਬੱਚੇ ਪੰਜਾਬ 90% ਤੋਂ ਉੱਤੇ ਅੰਕ ਪ੍ਰਾਪਤ ਕਰਨਗੇ ਪਲੱਸ 2 ਚ ਉਹਨਾਂ ਲਈ 50% ਦੀ ਸਕਾਲਰਸ਼ਿਪ ਹੈ ਫੌਜੀ ਪਾਈਆਂ ਦੇ ਬੱਚਿਆਂ ਲਈ ਜਾਂ ਪੈਰਾਮਿਲਟਰੀ ਫੋਰਸੇਸ ਦੇ ਬੱਚਿਆਂ ਲਈ 20% ਸਕਾਲਰਸ਼ਿਪ ਹੈ ਸਿੰਗਲ ਗਰਲ ਚਾਈਲਡ ਲਈ 20% ਸਕਾਲਰਸ਼ਿਪ ਹੈ ਦੋਨੇ ਗਰਲ ਸਿਬਲਿੰਗਸ ਹੋਣ ਗਿਆ ਦੋਨਾਂ ਲਈ 20% ਸਕਾਲਰਸ਼ਿਪ ਹੈ ਸਿਬਲਿੰਗਸ ਦੇ ਵਿੱਚੋਂ ਇੱਕ ਨੂੰ 20% ਸਕਾਲਰਸ਼ਿਪ ਹੈ ਜਿਹੜੇ JEE ਦੇ ਵਿੱਚ 50000 ਤੋਂ ਵੱਧ ਕਟ ਨੈਸ਼ਨਲ ਰੈਂਕ ਹੋਏਗਾ ਰਾਸ਼ਟਰੀ ਰੈਂਕ ਉਹਨੂੰ ਵੀ 50% ਦੀ ਸਕਾਲਰਸ਼ਿਪ ਹੈ ਪਰ ਮੈਂ ਇਸ ਫਿਰ ਸਪਸ਼ਟ ਕਰਾਂ ਕਿ ਸਭ ਤੋਂ ਜ਼ਿਆਦਾ ਸਕਾਲਰਸ਼ਿਪ ਕੇਵਲ CU CET ਦੇ ਜ਼ਰੀਏ ਮਿਲਣਗੇ ਸੋ ਮੇਰੀ ਮਾਤਾ ਪਿਤਾ ਔਰ ਬੱਚਿਆਂ ਨੂੰ ਇਹ ਸਲਾਹ ਰਹੇਗੀ ਕਿ ਉਹ CU CET ਦਾ ਟੈਸਟ ਹਰ ਬੱਚੇ ਨੂੰ ਦਿਵਾਉਣ ਇਹਦੇ ਨਾਲ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਇੰਜੀਨੀਅਰਿੰਗ 'ਚ ਦਾਖਲਾ ਲੈਣ ਲਈ ਮੈਨੇਜਮੈਂਟ 'ਚ ਦਾਖਲਾ ਲੈਣ ਲਈ ਫਾਰਮੇਸੀ 'ਚ ਦਾਖਲਾ ਲੈਣ ਲਈ ਔਰ ਲਾਅ 'ਚ ਦਾਖਲਾ ਲੈਣ ਲਈ ਇਹ ਟੈਸਟ ਜ਼ਰੂਰੀ ਹੈ ਇਟਾ ਜ਼ਰੂਰੀ ਦੇਣਾ ਪਏਗਾ ਪਾਸ ਕਰਨਾ ਪਏਗਾ ਜਿਹੜਾ ਪਾਸ ਨਹੀਂ ਕਰੇਗਾ ਉਹਨੂੰ ਦਾਖਲਾ ਨਹੀਂ ਹੋਏਗਾ ਪਰੰਤੂ ਮੈਨੂੰ ਲੱਗਦਾ ਹੈ ਕਿ ਇਹ ਟੈਸਟ ਦੇਣਾ ਜ਼ਰੂਰੀ ਹੈ ਇਸ ਕਰਕੇ ਹੈ ਕਿ ਬੱਚੇ ਨੂੰ ਮੈਕਸਿਮਮ ਸਕਾਲਰਸ਼ਿਪ ਮਿਲੇ ਅ ਕਈ ਵਾਰੀ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਕਿੰਨੇ ਬੱਚਿਆਂ ਨੂੰ ਸਕਾਲਰਸ਼ਿਪ ਮਿਲ ਚੁੱਕਿਆ ਹੁਣ ਤੱਕ ਤਾਂ ਮੈਂ ਇਹ ਦੱਸ ਦਿਆਂ ਮੇਰੇ ਕੋਲੇ ਜਿਹੜੇ ਬੱਚੇ ਐਸ ਵੇਲੇ ਪੜ੍ਹ ਰਹੇ ਆ ਉਹਨਾਂ ਚੋਂ 60 ਫੀਸਦੀ ਬੱਚੇ 60 ਪਰਸੈਂਟ ਸਟੂਡੈਂਟਸ ਕੋਈ ਨਾ ਕੋਈ ਸਕਾਲਰਸ਼ਿਪ ਲੈ ਰਹੇ 10 ਫੀਸਦੀ ਤੋਂ ਲੈ ਕੇ 100 ਫੀਸਦੀ ਤੱਕ ਮੇਰੇ ਕੋਲ ਇੱਕ ਐਗਜ਼ਾਮਪਲ ਹੈ ਤਿੰਨ ਬੱਚੇ ਇੱਥੇ ਪੰਜਾਬ ਦੇ ਆਪਣੇ ਕੋਲ ਐ ਮੈਂ ਤੁਹਾਨੂੰ ਉਹਨਾਂ ਨੂੰ ਬੁਲਾਉਂਗਾ ਉਹਨਾਂ ਚੋਂ ਇੱਕ ਨੂੰ 100% ਦੀ ਸਕਾਲਰਸ਼ਿਪ ਮਿਲਿਆ ਹੋਇਆ ਇੱਕ ਨੂੰ 40% ਦੀ ਸਕਾਲਰਸ਼ਿਪ ਮਿਲਿਆ ਹੋਇਆ ਇੱਕ ਨੂੰ 15% ਮਿਲਿਆ ਔਰ ਇਹ ਪੂਰੀ ਡਿਗਰੀ ਲਈ ਉਹਨਾਂ ਨੇ ਇਹ ਸਕਾਲਰਸ਼ਿਪ ਇੰਜੋਏ ਕੀਤਾ ਉਹਦੇ ਬਾਅਦ ਉਹਨਾਂ ਨੂੰ ਕੀ ਸਹੂਲਤਾਂ ਮਿਲੀਆਂ ਉਹ ਤੁਹਾਨੂੰ ਦੱਸਣਗੇ ਮੈਂ ਦੱਸ ਦਿਆਂ ਕਿ ਚੰਡੀਗੜ੍ਹ ਵਿਸ਼ਵਵਿਦਿਆਲੇ ਵਿੱਚ ਪੜ੍ਹਾਈ ਦਾ ਲਾਭ ਕੀ ਹੈ ਸਕਾਲਰਸ਼ਿਪ ਇੱਕ ਗੱਲ ਹੋ ਗਈ ਇਹ ਤਾਂ ਵਿੱਤੀ ਸਹਾਇਤਾ ਹੈ ਚੰਡੀਗੜ੍ਹ ਯੂਨੀਵਰਸਿਟੀ ਕਯੂਐਸ ਏਸ਼ੀਆ ਰੈਂਕ ਦੇ ਵਿੱਚ 109 ਰੈਂਕ ਆਇਆ ਜਿਹਦੇ ਮੁਤਾਬਕ ਅਸੀਂ ਪੰਜਾਬ ਭਾਰਤ ਦੀਆਂ ਪ੍ਰਾਈਵੇਟ ਵਿਸ਼ਵ ਵਿਦਿਆਲੇ ਵਿੱਚੋਂ ਨੰਬਰ 1 ਲਗਾਤਾਰ 3 ਸਾਲ ਤੋਂ ਸਾਡੀ ਪਹਿਲੀ ਪੋਜੀਸ਼ਨ ਬਣੀ ਹੋਈ ਹੈ ਅਗਰ ਪੂਰੇ ਭਾਰਤ ਦੀਆਂ ਯੂਨੀਵਰਸਟੀਆਂ ਦੇਖੀਏ ਤਾਂ ਸਾਡਾ ਦੂਜਾ ਸਥਾਨ ਹੈ ਕੇਵਲ ਦਿੱਲੀ ਯੂਨੀਵਰਸਿਟੀ ਸਾਡੇ ਨਾਲ ਅੱਗੇ ਹੈ ਹੋਰ ਕੋਈ ਯੂਨੀਵਰਸਿਟੀ ਅੱਗੇ ਨਹੀਂ ਹੈ ਸਾਡਾ ਐਨਆਰਐਫ ਰੈਂਕ 19 ਹੈ ਜੇ ਵਿਸ਼ਵ ਰੈਂਕ ਕਰੀਏ ਕਿਓਐਸ ਦਾ ਸਾਡਾ 575 ਹੈ ਜਿਹਦੇ ਮੁਤਾਬਕ ਅਸੀਂ ਵਿਸ਼ਵ ਦੀਆਂ 2% ਯੂਨੀਵਰਸਟੀਆਂ ਦੇ ਵਿੱਚ ਆਉਂਦੇ ਹਾਂ ਟੌਪ 'ਚ ਇੰਜੀਨੀਅਰਿੰਗ ਦੇ ਪ੍ਰੋਗਰਾਮ ਦੀ ਗੱਲ ਕਰਾਂ ਤਾਂ ਇੱਕ ਅਮਰੀਕਨ ਬੋਰਡ ਆਫ ਇੰਜੀਨੀਅਰਿੰਗ ਐਂਡ ਟੈਕਨੋਲੋਜੀ ਹੈ ਤੁਸੀਂ ਵੈਬਸਾਈਟ ਖੋਲ ਕੇ ਦੇਖ ਸਕਦੇ ਹੋ ਐਬੈਟ ਕਹਿੰਦੇ ਉਹਨੂੰ ਏ ਬੀ ਈ ਟੀ ਐਬੈਟ ਸਾਡੇ ਸਾਰੇ ਇੰਜੀਨੀਅਰਿੰਗ ਦੇ ਪ੍ਰੋਗਰਾਮ ਐਬੈਟ ਵੱਲੋਂ ਮਾਨਤਾ ਪ੍ਰਾਪਤ ਹੈ ਐਕ੍ਰੈਡੀਟਿਡ ਬਾਈ ਐਬੈਟ which means ਕਿ ਸਾਡੀਆਂ ਇੰਜੀਨੀਅਰਿੰਗ ਦੀਆਂ ਡਿਗਰੀਆਂ ਵਰਲਡ ਓਵਰ ਐਕਸੈਪਟਡ ਹੈ ਪਰ ਕਯੂਐਸ ਰੈਂਕ ਆਉਣ ਨਾਲ ਸਾਡੀਆਂ ਜਿਹੜੀਆਂ ਡਿਗਰੀਆਂ ਪੂਰੇ ਵਿਸ਼ਵ ਦੇ ਵਿੱਚ ਸਾਰੀਆਂ ਡਿਗਰੀਆਂ ਭਾਵੇਂ ਉਹ ਬਾਇਓਟੈਕਨੋਲੋਜੀ ਹੈ ਭਾਵੇਂ ਫਾਰਮੇਸੀ ਹੈ ਭਾਵੇਂ ਐਨੀਮੇਸ਼ਨ ਹੈ ਭਾਵੇਂ ਕੋਈ ਵੀ ਹੈ ਸਾਰੇ ਦੀਆਂ ਸਾਰੀਆਂ ਡਿਗਰੀਆਂ ਵਿਸ਼ਵ ਦੇ ਵਿੱਚ ਮਾਨਤਾ ਪ੍ਰਾਪਤ ਹੈ ਇਸ ਤੋਂ ਇਲਾਵਾ ਸਾਡੇ ਬੱਚਿਆਂ ਨੇ 5500 ਤੋਂ ਵੱਧ ਪੇਟੈਂਟ ਫਾਈਲ ਕੀਤੇ ਆ ਅਸੀਂ ਭਾਰਤ ਦੇ ਵਿੱਚ ਨੰਬਰ 1 ਕੰਪੇਟੈਂਟ ਦੇ हिसाब ਨਾਲ ਕੇਵਲ ਪਿਛਲੇ ਸਾਲ 'ਚ 700 ਤੋਂ ਜ਼ਿਆਦਾ ਪੇਟੈਂਟ ਫਾਈਲ ਹੋਏ ਆ ਇਹ ਤੁਸੀਂ ਪੇਟੈਂਟ ਦੇ ਰਜਿਸਟਰ ਆਫ ਪੇਟੈਂਟ ਦੀ ਵੈੱਬਸਾਈਟ ਖੋਲ ਕੇ ਦੇਖ ਸਕਦੇ ਹੋ ਕਿ ਕੌਣ ਨੰਬਰ 1 ਹੈ ਚੰਡੀਗੜ੍ਹ ਯੂਨੀਵਰਸਿਟੀ ਨੰਬਰ 1 ਤੇ ਹੈ ਸਾਡੇ ਕੋਲੇ ਪਿਛਲੇ ਸਾਲ 1300 ਕੰਪਨੀਆਂ ਆਈਆਂ ਇੱਕ ਸਾਲ ਦੇ ਵਿੱਚ 10000 ਤੋਂ ਜ਼ਿਆਦਾ ਬੱਚਿਆਂ ਨੂੰ ਨੌਕਰੀਆਂ ਮਿਲੀਆਂ 1.7 ਕਰੋੜ ਦਾ ਹਾਈएस्ट ਪੈਕੇਜ ਮਿਲਿਆ ਉਹ ਇੱਕ ਬੱਚੇ ਨੂੰ ਹੀ ਮਿਲਿਆ ਪਰ ਸਾਡੇ ਕੋਲੇ 100 ਤੋਂ ਵੱਧ ਕੰਪਨੀਆਂ ਐਸੀ ਆਉਂਦੀਆਂ ਜਿਹੜੀਆਂ 25 ਲੱਖ ਤੋਂ ਵੱਧ ਦਾ ਪੈਕੇਜ ਦਿੰਦੀਆਂ ਐਵਰੇਜ ਜਿਹੜੀ ਸਾਡਾ ਪੈਕੇਜ ਉਹ ਲਗਭਗ 7.5 ਲੱਖ ਦੇ ਕਰੀਬ ਬਣਦਾ ਹੈ ਇੰਜੀਨੀਅਰਿੰਗ ਲਈ ਔਰ ਲਗਭਗ 6.5 ਲੱਖ ਦੇ ਕਰੀਬ ਜਿਹੜੀ ਨੌਨ ਇੰਜੀਨੀਅਰਿੰਗ ਵਾਲੇ ਆ ਤੋਂ ਇਸ ਤੋਂ ਇਲਾਵਾ ਵਿਦੇਸ਼ਾਂ ਦੀ ਗੱਲ ਕਰੀਏ ਕਈ ਬੱਚੇ ਬਾਹਰ ਦੀਆਂ ਡਿਗਰੀਆਂ ਲੈਣੀਆਂ ਚਾਹੁੰਦੇ ਆ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਆ ਤਾਂ ਸਾਡਾ 550 ਯੂਨੀਵਰਸਿਟੀਆਂ ਨਾਲ ਟਾਈ ਅਪ ਹੈ 60 ਤੋਂ ਵਧੇਰੇ ਯੂਨੀਵਰਸਿਟੀਆਂ ਨਾਲ ਆਰਟੀਕੂਲੇਸ਼ਨ ਹੈ ਆਰਟੀਕੂਲੇਸ਼ਨ ਦਾ ਮਤਲਬ ਹੁੰਦਾ ਕਿ ਬੱਚਾ ਇੱਕ ਸਾਲ ਜਾਂ 2 ਸਾਲ ਬਿਲਕੁਲੇ ਪੜ੍ਹੇਗਾ 2 ਸਾਲ ਆਸਟ੍ਰੇਲੀਆ ਕੈਨੇਡਾ ਯੂਐਸ ਫਰਾਂਸ ਜਰਮਨੀ ਇਟਲੀ ਜਾਂ ਰਸ਼ੀਆ 'ਚ ਪੜ੍ਹੇਗਾ ਕੋਰੀਆ 'ਚ ਪੜ੍ਹੇਗਾ ਦੋਨੋਂ ਡਿਗਰੀਆਂ ਲਏਗਾ ਸਾਡੀ ਡਿਗਰੀ ਵੀ ਤੇ ਉੱਥੋਂ ਦੀ ਡਿਗਰੀ ਵੀ ਇਹਨੂੰ ਕਹਿੰਦੇ ਡਿਊਲ ਡਿਗਰੀ ਪ੍ਰੋਗਰਾਮ ਇਹ ਡਿਊਲ ਡਿਗਰੀ ਪ੍ਰੋਗਰਾਮ ਭਾਰਤ ਸਰਕਾਰ ਵੱਲੋਂ ਤੇ UGC ਵੱਲੋਂ ਮਾਨਤਾ ਪ੍ਰਾਪਤ ਹੈ ਉਹਨਾਂ ਵੱਲੋਂ ਅਲਾਉਡ ਹੈ ਸੋ ਮੇਰਾ ਖਿਆਲ ਕੋਈ ਹੋਰ ਯੂਨੀਵਰਸਿਟੀ ਨਹੀਂ ਹੋਏਗੀ ਜਿਹਦਾ 60 ਯੂਨੀਵਰਸਿਟੀ ਨਾਲ ਇਹ ਜੱਟਾਈ ਅਪ ਹੈ ਹੁਣ ਦੋ ਖੇਤਰ ਐਸੇ ਐ ਜਿਹਦੇ ਵਿੱਚ ਆਮ ਕਰਕੇ ਯੂਨੀਵਰਸਟੀਆਂ ਅੱਗੇ ਨਹੀਂ ਹੁੰਦੀਆਂ ਸਪੋਰਟਸ ਤੋਂ ਅਸੀਂ ਪਿਛਲੇ ਸਾਲ ਸਪੋਰਟਸ ਦੀ ਨੰਬਰ 1 ਯੂਨੀਵਰਸਿਟੀ ਬਣੇ ਸਾਨੂੰ ਮਲਾਨਾਜ਼ ਅਬਲੁਕਰਮ ਅਜ਼ਾਦ ਟਰੋਫੀ ਜਿਹਨੂੰ ਮਾਕਾ ਟਰੋਫੀ ਕਹਿੰਦੇ ਐ ਉਹ ਸਾਨੂੰ ਮਿਲੀ ਐ ਖੇਲੋ ਇੰਡੀਆ ਵਿੱਚ ਅਸੀਂ ਲਗਾਤਾਰ ਦੂਜੀ ਵਾਰੀ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਦੇ ਵਿੱਚ ਲਗਾਤਾਰ ਦੂਜੀ ਵਾਰੀ ਅਸੀਂ ਜੇਤੂ ਰਹੇ ਹਾਂ ਪਹਿਲੀ ਪ੍ਰਾਈਵੇਟ ਯੂਨੀਵਰਸਿਟੀ ਹੈ ਲੇਕਿਨ ਕਿਸੇ ਵੀ ਯੂਨੀਵਰਸਿਟੀ ਨੇ ਪੰਜਾਬ ਭਾਵੇਂ ਸਰਕਾਰੀ ਹੋਵੇ ਭਾਵੇਂ ਪ੍ਰਾਈਵੇਟ ਹੋਵੇ ਅੱਜ ਤੱਕ ਦੋ ਵਾਰੀ ਖੇਲੋ ਇੰਡੀਆ ਨੇ ਜਿੱਤਿਆ ਅਸੀਂ ਦੋ ਵਾਰੀ ਜਿੱਤਿਆ ਪਿਛਲੇ ਸਾਲ ਤੇ ਇਸ ਸਾਲ 24 ਤੇ 25 ਦੋ ਸਾਲ ਲਗਾਤਾਰ ਅਸੀਂ ਜਿੱਤੇ ਹਾਂ ਔਰ ਦੋ ਸਾਲ ਲਗਾਤਾਰ ਮਾਕਾ ਟਰੋਫੀ ਸਾਡੇ ਕੋਲੇ ਹੈ ਸਪੋਰਟਸ ਦੀ ਕਲਚਰਲ ਐਕਟੀਵਿਟੀ ਦੀ ਗੱਲ ਕਰੀਏ ਤਾਂ 올 ਇੰਡੀਆ ਐਂਟਰੀ ਯੂਨੀਵਰਸਿਟੀ ਯੂਥ ਫੈਸਟੀਵਲ ਜਿਹੜਾ AAIU ਕਰਾਉਂਦਾ ਲਗਾਤਾਰ 5 ਸਾਲ ਤੋਂ ਅਸੀਂ ਨੌਰਥ ਜ਼ੋਨ ਚੈਂਪੀਅਨ ਤਿੰਨ ਵਾਰੀ ਅਸੀਂ ਜਿੱਤ ਚੁੱਕੇ ਹਾਂ 올 ਇੰਡੀਆ ਟਰਾਫੀ ਇਸ ਵਾਰੀ ਸਾਨੂੰ ਉਮੀਦ ਹੈ ਕਿ 올 ਇੰਡੀਆ ਟਰਾਫੀ ਵੀ ਅਸੀਂ ਫਿਰ ਜਿੱਤਾਂਗੇ ਚਾਰ ਵਾਰੀ ਤੋਂ ਮੇਰੇ ਕਹਿ ਤੋ ਮਤਲਬ ਹੈ ਕਿ ਕੋਈ ਵੀ ਬੱਚਾ ਨੌਕਰੀ ਪ੍ਰਾਪਤ ਕਰਨੀ ਚਾਹੁੰਦਾ ਹੈ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਵਿਦੇਸ਼ਾਂ ਚ ਪੜ੍ਹਨਾ ਚਾਹੁੰਦਾ ਹੈ ਆਰਮੀ ਚ ਜਾਣਾ ਚਾਹੁੰਦਾ ਹੈ ਸਾਡੇ ਕੋਲੇ ਐਨਸੀਐਸ ਦੇ ਤਿੰਨੋ ਵਿੰਗ ਹੈ ਆਰਮੀ 에ਅਰ ਫੋਰਸ ਔਰ ਨੇਵੀ ਸਾਡੇ 43 ਬੱਚੇ ਇਸ ਵੇਲੇ ਆਰਮਡ ਫੋਰਸੇਸ ਨੇਵੀ ਔਰ 에ਅਰ ਫੋਰਸ ਜਾ ਚੁੱਕੇ ਹੈ ਆਰਮੀ ਸਭ ਤੋਂ ਜ਼ਿਆਦਾ ਨੇਵੀ ਦੇ ਵਿੱਚ 에어ਫੋਰਸ ਤੋਂ ਉਧੂ ਘੱਟ ਤੇ ਨੇਵੀ ਚ ਫਿਰ ਉਧੂ ਬਾਅਦ ਤੋਂ ਇਸ ਤੋਂ ਇਲਾਵਾ ਵਿਦੇਸ਼ ਜਾ ਕੇ ਪੜਨਾ ਡਿਊਲ ਡਿਗਰੀ ਲੈਣੀ ਇਹ ਸਾਰੀਆਂ ਸੁਵਿਧਾਵਾਂ ਸਾਡੇ ਕੋਲੇ ਅਵੇਲੇਬਲ ਹੈ ਤੋਂ ਮੈਂ ਆਖਰ ਦੇ ਵਿੱਚ ਇਹ ਕਹਿਣਾ ਚਾਹੂੰਗਾ ਸਭ ਤੋਂ ਪਹਿਲਾਂ ਉਹਨਾਂ ਮਾਤਾ ਪਿਤਾ ਔਰ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਯੂਨੀਵਰਸਿਟੀ ਦਾਖਲਾ ਲਿਆ ਜਿਨ੍ਹਾਂ ਕਰਕੇ ਇਹ ਯੂਨੀਵਰਸਿਟੀ ਅੱਜ ਭਾਰਤ ਦੀ ਨੰਬਰ 1 ਯੂਨੀਵਰਸਿਟੀ ਬਣੀ ਹੈ ਨੰਬਰ 2 ਜਿਹੜੇ ਹੁਣ ਬੱਚੇ ਪਲਸ 2 ਚ ਪੜ ਰਹੇ ਆ ਜਾਂ ਬੀਏ ਕਰ ਰਹੇ ਆ ਬੀਐਸਸੀ ਕਰ ਰਹੇ ਆ ਬੀਕੋਮ ਕਰ ਰਹੇ ਆ ਜਿਨ੍ਹਾਂ ਨੇ ਅਗਲੇਰੀ ਪੜਾਈ ਕਰਨੀ ਆ ਉੱਚ ਸਿੱਖਿਆ ਪ੍ਰਾਪਤ ਕਰਨੀ ਆ ਮੇਰੀ ਉਹਨਾਂ ਨੂੰ ਇਹ ਸਲਾਹ ਹੈ ਕਿ ਉਹ ਚੰਡੀਗੜ੍ਹ ਯੂਨੀਵਰਸਿਟੀ ਦੀ ਸੀਯੂਸੀਈਟੀ ਦਾ ਟੈਸਟ ਦੇਣ ਜ਼ਿਆਦਾ ਤੋਂ ਜ਼ਿਆਦਾ ਸਕਾਲਰਸ਼ਿਪ ਪ੍ਰਾਪਤ ਕਰਨ ਔਰ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਵਿਸ਼ਵ ਸਤਰ ਦੀ ਵਿਸ਼ਵ ਪੱਧਰ ਦੀ ਸਿੱਖਿਆ ਦੇ ਰਹੀ ਆ ਉਹਦਾ ਲਾਭ ਉਠਾਉਣ ਮੇਰੇ ਕੋਲੇ 170 ਏਕੜ ਦਾ ਕੈਂਪਸ ਹੈ ਇਸ ਤੋਂ ਇਲਾਵਾ 27 ਏਕੜ ਦਾ ਸਪੋਰਟਸ ਕੰਪਲੈਕਸ ਵੱਖਰਾ ਹੈ ਸਪੋਰਟਸ ਦੇ ਬੱਚਿਆਂ ਲਈ 8.5 ਕਰੋੜ ਦੇ ਸਕਾਲਰਸ਼ਿਪ ਵੱਖਰੇ ਹੈ ਜਿਸ ਵੀ ਬੱਚੇ ਦਾ ਨੈਸ਼ਨਲ ਲੈਵਲ ਤੇ 골ਡ ਮੈਡਲ ਹੈ ਜਾਂ ਅੰਤਰਰਾਸ਼ਟਰੀ ਲੈਵਲ ਤੇ ਕੋਈ ਵੀ ਮੈਡਲ ਹੈ ਉਹ ਸਾਡੇ ਕੋਲੇ ਦਾਖਲਾ ਲੈ ਸਕਦਾ ਹੈ ਉਹਦਾ ਹੌਸਟਲ ਉਹਦੀ ਪੜ੍ਹਾਈ ਉਹਦੀ ਡਾਈਟ ਸਭ ਕੁਝ ਫ੍ਰੀ ਹੋਏਗਾ ਸੋ ਜਿਹੜੇ ਕਲਚਰ ਐਕਟੀਵਿਟੀਜ਼ ਵਾਲੇ ਬੱਚੇ ਆ ਉਹਨਾਂ ਲਈ ਵੱਖਰਾ ਪ੍ਰਬੰਧ ਹੈ ਫੌਜੀ ਪਾਈਆਂ ਦੇ ਬੱਚਿਆਂ ਲਈ ਸਾਡੇ ਕੋਲੇ 5 ਕਰੋੜ ਰੁਪਏ ਦੇ ਸਕਾਲਰਸ਼ਿਪ ਅਲੱਗ ਨੇ ਰੱਖੇ ਹੋਏ ਆ ਅਸੀਂ ਔਰ ਅੱਜ ਤੱਕ 1300 ਤੋਂ ਜ਼ਿਆਦਾ ਬੱਚੇ ਫੌਜੀਆਂ ਦੇ ਇਹਦਾ ਲਾਭ ਉਠਾ ਚੁੱਕੇ ਆ ਸੋ ਸਾਰਿਆਂ ਦੀ ਇਹ ਅਪੀਲ ਸਾਰਿਆਂ ਤੱਕ ਇਹ ਸੁਨੇਹਾ ਪਹੁੰਚਣਾ ਚਾਹੀਦਾ ਹੈ ਜਦੋਂ ਵੀ ਉਹਨਾਂ ਨੇ ਕੋਈ ਸਸਤਾ ਚੁਣੀ ਹੈ ਉਹ ਸਸਤਾ ਚੁਣੀ ਚਾਹੀਦੀ ਹੈ ਜਿਹਦਾ ਵਿਸ਼ਵ ਦੇ ਵਿੱਚ ਮਾਨਤਾ ਹੋਵੇ ਜਿੱਥੇ ਉਹਨਾਂ ਦੀ ਡਿਗਰੀ ਦੀ ਵੈਲਿਊ ਹੋਵੇ ਕਿਉਂਕਿ ਡਿਗਰੀ ਜਿਹੜੀ ਵੀ ਯੂਨੀਵਰਸਿਟੀ ਤੋਂ ਅਸੀਂ ਲੈਂਦੇ ਆ ਉਹਦੀ ਹਮੇਸ਼ਾ ਸਾਡੇ ਨਾਲ ਉਹਦਾ ਨਾਮ ਰਹਿੰਦਾ ਹੈ ਤੋਂ ਜਿਆਦਾ ਤੋਂ ਜਿਆਦਾ ਸਕਾਲਰਸ਼ਿਪ ਦਾ ਲਾਭ ਉਠਾਓ ਔਰ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਦਾ ਲਖਨਊ ਕੈਂਪਸ ਹੈ ਜਾਂ ਮੋਹਾਲੀ ਕੈਂਪਸ ਹੈ ਉਨ੍ਹਾਂ ਦੋਨਾਂ ਦੇ ਵਿੱਚ ਵਿਸ਼ਵ ਵਿਸਤਾਰ ਦੀ ਜਿਹੜੀ ਸਿੱਖਿਆ ਅਸੀਂ ਤੇ ਰਹੇ ਉਹਦਾ ਲਾਭ ਉਠਾਓ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮੱਚ